ਨਮਸਕਾਰ ਦੋਸਤੋ, ਇਸ ਵੇਲੇ ਮੈਂ ਰੋਪੜ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਹਾਂ, ਜਿੱਥੇ ਕਿ ਅੱਜ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਉਂਕਿ ਇਨਸਾਨ ਜਦੋਂ ਦੁਖੀ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ, ਉਹਦੇ ਸਾਰੇ ਜਿਹੜੇ ਰਸਤੇ ਬੰਦ ਹੋ ਜਾਂਦੇ ਆ, ਉਹਦੇ ਬਾਅਦ ਇੱਕੋ ਹੀ ਰਸਤਾ ਰਹਿੰਦਾ ਹੈ ਪ੍ਰੈਸ ਦਾ। ਜਦੋਂ ਪ੍ਰੈਸ ਦੇ ਰੂਬਰੂ ਹੋਣ ਵਾਸਤੇ ਫਿਰ ਆਉਂਦੇ, ਚਾਹੇ ਕੋਈ ਵੀ ਵੱਡਾ ਅਫਸਰ ਹੋਵੇ ਜਾਂ ਲੀਡਰ ਹੋਵੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਚਾਂਦ ਕੁਮਾਰ ਹੈ, ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੇ ਸ਼ਿਕਾਰ ਹੋਏ ਨੇ, ਜਿਹੜੇ ਨਜਾਇਜ਼ ਤੌਰ ਤੇ ਇਹਨਾਂ ਦੇ ਉੱਤੇ ਪਰਚੇ ਦੱਸੇ ਜਾ ਰਹੇ ਨੇ ਵੀ ਨਜਾਇਜ਼ ਪਰਚੇ ਇਹਨਾਂ ਤੇ ਦਰਜ ਕੀਤੇ ਗਏ ਨੇ। ਤੇ ਕਿਹੜੇ ਕਿਹੜੇ ਪਰਚੇ ਦਰਜ ਹੋਏ ਨੇ, ਕਿਉਂ ਇਹਨਾਂ ਤੇ ਪਰਚੇ ਦਰਜ ਹੋਏ ਨੇ, ਆਪਾਂ ਚਾਂਦ ਕੁਮਾਰ ਜੀ ਨਾਲ ਹੀ ਗੱਲ ਕਰ। ਚਾਂਦ ਕੁਮਾਰ ਜੀ, ਕੀ ਵਜ੍ਹਾ ਰਹੀ ਵੀ ਤੁਹਾਡੇ ਤੇ ਇੰਨੇ ਪਰਚੇ ਦਰਜ ਕਰਕੇ ਤੁਹਾਨੂੰ ਅੰਦਰ ਦਿੱਤਾ ਗਿਆ?
ਸਰ, ਇਹ ਤਾਂ ਨਜਾਇਜ਼ ਕੀਤੇ ਗਏ, ਕਿਉਂਕਿ ਮੈਂ ਇੱਕ ਲੀਡਰ ਦੀ ਪਹਿਲਾਂ ਸ਼ਿਕਾਇਤ ਕੀਤੀ ਸੀਗੀ, ਉਹਦੇ ਵਿਰੁੱਧ ਰਿਟ ਪਾਈ ਸੀਗੀ ਮਾਨਯੋਗ ਹਾਈ ਕੋਰਟ ਦੇ ਵਿੱਚ। ਉਹ ਤੋਂ ਬਾਅਦ ਜਿਸ ਦਿਨ ਹਾਈ ਕੋਰਟ ਨੇ ਉਹਨੂੰ ਸਟੇ ਨੋਟਿਸ ਆਫ ਮੋਸ਼ਨ ਜਾਰੀ ਕਰਤਾ, ਉਸ ਤੋਂ ਕੁਝ ਦਿਨਾਂ ਬਾਅਦ ਮੇਰੇ ਤੇ ਝੂਠੇ ਪਰਚਿਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ।
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਕਿ ਇੱਕ ਵੱਡੇ ਲੀਡਰ ਦੇ ਖਿਲਾਫ ਤੁਸੀਂ ਕੋਈ ਰਿਟ ਪਾਈ ਸੀਗੀ, ਜਦ ਕਿ ਉਹ ਰਿਟ ਸਹੀ ਪਾਈ ਸੀ ਤੁਸੀਂ?
ਹਾਂਜੀ, ਬਿਲਕੁਲ ਸਹੀ ਸੀਗੀ, ਉਹਨਾਂ ਦੀ ਵੀਡੀਓ ਲਾ ਕੇ ਪਾਈ ਸੀਗੀ। ਉਹਦੇ 'ਚ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਨੋਟਿਸ ਆਫ ਮੋਸ਼ਨ ਵੀ ਜਾਰੀ ਕੀਤਾ ਸੀਗਾ। ਬਸ ਉਸ ਤੋਂ ਬਾਅਦ ਮੇਰੇ ਤੇ ਝੂਠੇ ਪਰਚਿਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ, ਇਹਨਾਂ ਨੇ ਝੂਠੇ ਪਰਚੇ ਦਰਜ ਕਰਨੇ ਸ਼ੁਰੂ ਕਰ
ਕਦੋਂ ਤੋਂ ਤੁਸੀਂ ਇਹਨਾਂ ਪਰਚਿਆਂ ਦੇ ਕਾਰਨ ਤੁਸੀਂ ਉਲਝ ਰਹੇ ਹੋ? ਕਦੋਂ ਤੋਂ? ਮੈਨੂੰ ਲੱਗ ਰਿਹਾ ਵੀ ਤੁਸੀਂ ਪਰਿਵਾਰਕ ਤੌਰ ਤੇ ਵੀ ਕਾਫੀ ਉਲਝੇ ਹੋਏ ਹੋ ਤੇ ਆਪ ਵੀ ਅਪਸੈਟ ਹੈ ਕਾਫੀ।
2020 ਤੋਂ ਕੀਤੇ ਗਏ ਸੀ, 2021 ਦੇ ਵਿੱਚ।
ਹੁਣ ਇਸ ਵੇਲੇ ਕੀ ਤੁਹਾਡਾ ਸਟੇਟਸ ਹੈ, ਜਿਹੜੇ ਤੁਹਾਡੇ ਪਰਚੇ ਦਰਜ ਹੋਏ ਨੇ ਤੁਸੀਂ, ਕਿਉਂਕਿ ਮੈਂ ਦੇਖ ਰਿਹਾ ਤੁਹਾਡੇ ਹੱਥ ਦੇ ਵਿੱਚ ਬੜੇ ਮੋਟੇ-ਮੋਟੇ ਕਾਗਜ਼ ਹੈ, ਕਿੱਥੇ ਚੱਲ ਰਿਹਾ ਸਰ?
ਸਰ, ਇਹ ਕੋਰਟ ਦੇ ਵਿੱਚ ਚੱਲ ਰਹੇ ਆ ਤੇ ਇਹਨਾਂ ਸੰਬੰਧੀ ਜਿਹੜੇ ਲੋਕਲ ਅਫਸਰ ਵੀ ਨੇ, ਇਹ ਵੀ ਕੋਈ ਜਾਂਚ ਨਹੀਂ ਕਰ ਰਹੇ ਹੈਗੇ, ਦਬਾਅ ਅਧੀਨ ਕੰਮ ਕਰ ਰਹੇ ਨੇ, ਕੋਈ ਸਹੀ ਜਾਂਚ ਨਹੀਂ ਕੀਤੀ ਜਾ ਰਹੀ ਹੈਗੀ ਇੱਥੇ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਕੋਈ ਅਫਸਰ ਕੋਈ ਰਿਪੋਰਟ ਤਿਆਰ ਕਰਾ ਰਿਹਾ, ਕੋਈ ਸੀਨੀਅਰ ਜੂਨੀਅਰ ਤੇ ਨੂੰ ਕੱਟ ਰਿਹਾ, ਕੋਈ ਸੀਨੀਅਰ, ਇਸ ਤਰ੍ਹਾਂ ਹੋ ਰਿਹਾ ਕਿ?
ਜੀ ਸਰ, ਇੱਕ ਇਹਨਾਂ ਨੇ ਮਕਾਨ ਢਾਇਆ ਸੀਗਾ ਮੇਰਾ 13 ਮਿਤੀ 13/3/22 ਨੂੰ। ਉਹਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਰਹਿੰਦਾ ਸੀਗਾ ਸ਼ਿਵ ਪੂਜਨ, ਉਹਨੂੰ ਇਹਨਾਂ ਨੇ ਅਗਵਾ ਕੀਤਾ ਤੇ ਉੱਥੇ ਪਿਆ ਮੇਰਾ ਘਰੇਲੂ ਸਮਾਨ, ਖੇਤੀਬਾੜੀ ਦੇ ਔਜ਼ਾਰ ਵਗੈਰਾ ਚੋਰੀ ਕਰਕੇ ਲੈ ਗਏ ਤੇ ਉਹਨੂੰ ਕਿਡਨੈਪ ਕਰਕੇ ਰੱਖਿਆ। ਤੇ ਉੱਥੇ ਇੱਕ ਮੇਰੇ ਨਾਂ ਦਾ ਟਿਊਬਵੈੱਲ ਕਨੈਕਸ਼ਨ ਸੀ, ਡੋਮੈਸਟਿਕ ਕਨੈਕਸ਼ਨ ਸੀ, ਉਹਨੂੰ ਵੀ ਇਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਹੋਰ ਪਾਸੇ ਸ਼ਿਫਟ ਕਰਤਾ। ਜਦੋਂ ਮੈਂ ਸ਼ਿਕਾਇਤ ਕੀਤੀ ਤੇ ਉਸ ਤੋਂ ਬਾਅਦ ਉਹ ਨਾ ਤਾਂ ਕਿਸੇ ਨੇ ਕੋਈ ਪੜਤਾਲ ਕੀਤੀ, ਨਾ ਕੋਈ ਮੇਰੀ ਸਟੇਟਮੈਂਟ ਰਿਕਾਰਡ ਕੀਤੀ। ਮਿਤੀ 22/7/22 ਨੂੰ ਕੁਝ ਅਫਸਰਾਂ ਨੇ ਮਿਲ ਕੇ ਮੇਰੇ ਵਿਰੁੱਧ ਝੂਠੀ ਰਪਟ ਨੰਬਰ 32 ਥਾਣਾ ਚਮਕੌਰ ਸਾਹਿਬ ਵਿਖੇ ਦਰਜ ਕਰਤੀ। ਜਿਹੜਾ ਚਲਾਨ ਵੀ ਪੇਸ਼ ਕੀਤਾ ਗਿਆ, ਉਹਦੇ ਵਿੱਚ ਵੀ ਇੱਕ ਵੀ ਕਾਗਜ਼ ਮੇਰੇ ਵਿਰੁੱਧ ਨਹੀਂ ਲੱਗਿਆ ਹੋਇਆ, ਜਿਹਤੇ ਮਾਨਯੋਗ ਹਾਈ ਕੋਰਟ ਨੇ 31/10/23 ਨੂੰ ਰੋਕ ਲਗਾ ਦਿੱਤੀ ਸੀਗੀ।
ਉਸ ਤੋਂ ਬਾਅਦ ਮੈਂ ਦੁਬਾਰਾ ਮਾਨਯੋਗ SSP Rupnagar ਨੂੰ ਇਹਦੀ ਫਰਦਰ ਜਾਂਚ ਕਰਨ ਲਈ ਦਰਖਾਸਤ ਦਿੱਤੀ ਸੀਗੀ, ਜੋ ਕਿ SPD Rupnagar ਨੂੰ ਮਾਰਕ ਕੀਤੀ ਗਈ, ਜਿਨ੍ਹਾਂ ਨੇ ਆਪਣੀ ਪੜਤਾਲੀਆ ਰਿਪੋਰਟ ਮਿਤੀ 25/1/24 ਨੂੰ ਪੇਸ਼ ਕਰ ਦਿੱਤੀ ਸੀ ਕਿ ਤਹਿਸੀਲਦਾਰ ਚਮਕੌਰ ਸਾਹਿਬ ਨੇ ਉਹਦੇ ਹੁਕਮ ਮਿਤੀ 23/12/21 ਦੀ ਕਾਪੀ ਮੈਨੂੰ ਮਿਲਣ ਤੋਂ ਪਹਿਲਾਂ ਹੀ ਗੈਰ ਕਾਨੂੰਨੀ ਢੰਗ ਨਾਲ ਕਬਜ਼ਾ ਵਾਰੰਟ ਜਾਰੀ ਕੀਤਾ, ਜਿਹਦੇ ਆਧਾਰ ਤੇ ਸਮਿਤ ਸੂਰ ਨਾਂ ਦੇ ਵਿਅਕਤੀ ਨੇ ਮੇਰਾ ਖੇਤਾਂ ਵਿੱਚ ਬਣਿਆ ਮਕਾਨ ਢਾਹ ਦਿੱਤਾ, ਜ਼ਮੀਨ ਤੇ ਕਬਜ਼ਾ ਕਰ ਲਿਆ, ਵੀ ਡੀਏ ਤੋਂ ਰਾਏ ਲੈ ਕੇ ਇਸ ਸੰਬੰਧ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾਵੇ। ਪਰ ਡੀਏ ਨੂੰ ਭੇਜਣ ਦੀ ਬਜਾਏ ਇਹ ਫਾਈਲ ਦੁਬਾਰਾ ਫਿਰ SP Rupinder Kaur ਸਰਾਂ ਜੀ ਕੋਲ ਭੇਜ ਦਿੱਤੀ ਗਈ। ਉਹਨਾਂ ਨੇ ਵੀ ਲਿਖਿਆ, ਮਕਾਨ ਢਾਹਣ ਤੇ ਸਮਾਨ ਚੋਰੀ ਕਰਨ ਦਾ ਜ਼ਿਕਰ ਕੀਤਾ ਵਾ ਆਪਣੀ ਰਿਪੋਰਟ ਦੇ ਵਿੱਚ, ਤੇ ਉਹਨਾਂ ਨੇ ਲਿਖਿਆ ਵੀ ਵਿੱਚ ਬਿੱਲ ਨਹੀਂ ਹੈਗੇ ਤੇ ਸਪਸ਼ਟ ਰਿਪੋਰਟ ਨਹੀਂ ਬਣਾਈ। ਡੀਏ ਨੇ ਇਤਰਾਜ਼ ਲਾਤਾ। ਉਸ ਤੋਂ ਬਾਅਦ ਇਹਨਾਂ ਨੇ ਰਿਪੋਰਟ ਬਣਾਤੀ, ਲਿਖਤਾ, ਇੱਕ ਲੈਟਰ ਲਾਤਾ ਵੀ ਇਹ ਮਕਾਨ ਜਿਹੜਾ ਜੇਕਰ ਢਾਇਆ ਵੀ ਹੈਗਾ ਤਾਂ ਤਹਿਸੀਲਦਾਰ ਦੇ ਕਬਜ਼ਾ ਵਾਰੰਟ ਜਾਰੀ ਹੋਣ ਤੋਂ ਬਾਅਦ ਢਾਇਆ, ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਇਹਦੀ ਕੋਈ ਮਹੱਤਤਾ ਨਹੀਂ ਰਹਿ ਜਾਂਦੀ। ਉਸ ਤੋਂ ਬਾਅਦ ਮਿਤੀ 29/2/24 ਨੂੰ ਚੌਂਕੀ ਇੰਚਾਰਜ ਨੇ ਕੋਰਟ ਦੇ ਵਿੱਚ ਇੱਕ ਸਟੇਟਸ ਰਿਪੋਰਟ ਫਾਈਲ ਕੀਤੀ ਹੈ ਮਿਤੀ 29/2/24 ਨੂੰ ਕਿ ਇਹਦੇ ਵਿੱਚ ਕੋਈ ਸੱਚਾਈ ਨਹੀਂ। 25/1/24 ਨੂੰ SP ਸਾਹਿਬ ਕਹਿ ਰਹੇ ਆ ਵੀ ਮਕਾਨ ਢਾਇਆ ਗਿਆ, ਸਮਾਨ ਚੋਰੀ ਕੀਤਾ, ਤਹਿਸੀਲਦਾਰ ਦਾ ਆਹ ਨੁਕਸ ਹੈਗਾ, ਤੇ ਇਹ ASI ਸਾਹਿਬ ਸਾਡੇ ਕਹਿ ਰਹੇ ਆ ਵੀ ਇਹਦੇ 'ਚ ਕੋਈ ਸੱਚਾਈ ਨਹੀਂ ਹੈ, ਝੂਠੀ ਦਰਖਾਸਤ ਦਿੱਤੀ ਗਈ ਹੈ। ਉਸ ਤੋਂ ਬਾਅਦ ਇਹ ਚੱਕੀ ਫਾਈਲ ਕਿਸੇ ਦਬਾਅ ਅਧੀਨ ਫੇਰ SSP Mohali ਕੋਲ ਭੇਜਤੀ, ਜਦੋਂ ਕਿ ਏਰੀਆ SSP Ropar ਦਾ ਹੈਗਾ। ਉਹਨੇ ਲਿਖਤਾ ਵੀ ਇਹਨੂੰ ਫਾਈਲ ਕਰਤਾ ਜਾਵੇ, ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ। ਉਹ ਤੋਂ ਬਾਅਦ ਸਾਡੇ SP headquarter Ropar ਸਾਹਿਬ ਕੋਲ ਭੇਜਤੀ ਗਈ, ਉਹਨਾਂ ਨੇ ਵੀ ਲਿਖਤਾ ਵੀ ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ, ਇਹਨੂੰ ਫਾਈਲ ਕਰਤਾ। ਉਹ ਤੋਂ ਬਾਅਦ ਜਦੋਂ ਕਿ DC ਸਾਹਿਬ ਨੇ ਆਪਣੇ ਪੰਜ ਕਰਮਚਾਰੀਆਂ ਨੂੰ ਆਪਣੀ ਰਿਪੋਰਟ ਮਿਤੀ ਨੰਬਰ 415 ਮਿਤੀ 4/10/24 ਦੇ ਵਿੱਚ ਦੋਸ਼ੀ ਠਹਿਰਾਇਆ, ਇਹਨਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ ਹੈਗੀ। ਹੁਣ ਇਹ
ਚਾਰ ਕਰਮਚਾਰੀ ਹੈ, ਇਹ ਕਿਹੜੇ ਕਿਹੜੇ ਅਹੁਦਿਆਂ ਦੇ ਹੈ ਇਸ ਵੇਲੇ?
ਇਹ SDM ਲੱਗੇ ਹੋਏ ਆ ਜੀ। ਹੁਣ ਇਹ ਪਹਿਲਾਂ ਤਹਿਸੀਲਦਾਰ ਸੀਗੇ, ਹੁਣ SDM ਹੈ, ਇੱਕ ਪਟਵਾਰੀ ਹੈ, ਇੱਕ ਕਾਨੂੰਗੋ ਤੇ ਦੋ ਰੀਡਰ ਨੇ ਉਹਨਾਂ ਦੇ। ਇਹਨਾਂ ਨੂੰ ਕਲੀਅਰ ਦੋਸ਼ੀ ਠਹਿਰਾਇਆ ਗਿਆ, ਦੇਖੋ ਉਹਨਾਂ ਦੇ ਰਿਪੋਰਟ ਦੇ ਵਿੱਚ। ਹੁਣ ਇਹ ਫਾਈਲ ਇਸ ਤਰ੍ਹਾਂ ਹੀ ਘੁੰਮਦੀ ਘੁਮਾਉਂਦੀ ਅੰਡਰ ਪ੍ਰੈਸ਼ਰ ਕਦੇ ਕਿਸੇ ਕੋਲ ਭੇਜ ਦਿੰਦੇ ਆ, ਕਦੇ ਕਿਸੇ ਕੋਲ ਭੇਜ ਦਿੰਦੇ ਆ, ਹੁਣ SPD ਸਾਹਿਬ ਕੋਲ ਪੈਂਡਿੰਗ ਪਈ ਹੈਗੀ ਹੈ।
ਬਿਲਕੁਲ ਜੀ, ਰਿਪੋਰਟ ਬਣਨ ਤੇ ਬਾਵਜੂਦ ਵੀ ਹਾਲੇ ਤੱਕ ਕੋਈ ਕਾਰਵਾਈ ਉਹਨਾਂ ਦੋਸ਼ੀਆਂ ਦੇ ਖਿਲਾਫ ਨਹੀਂ ਹੋਈ ਹੈ, ਜਿਸ ਕਰਕੇ ਅੱਜ ਜਿਹੜੇ ਸਾਡੇ ਚਾਂਦ ਕੁਮਾਰ ਜੀ, ਜਿਹੜੇ ਕਿ ਇਹ ਅੱਜ ਮੀਡੀਆ ਦੇ ਰੂਬਰੂ ਹੋ ਕੇ ਆਪਣਾ ਜਿਹੜਾ ਦੁੱਖ ਦੱਸਣ ਵਾਸਤੇ ਆਏ ਆ, ਤੇ ਹੋਰ ਵੀ ਗੱਲਬਾਤ। ਹਾਂਜੀ।
ਇਸ ਤੋਂ ਇਲਾਵਾ ਇਹ ਬੰਦਿਆਂ ਨੇ ਮੇਰੇ ਨਾਲ ਇੱਕ ਟਿਊਬਵੈੱਲ ਕਨੈਕਸ਼ਨ ਸੀਗਾ, ਉਹ ਇਹਨਾਂ ਨੇ ਮੇਰੇ ਨਾਮ ਇਹਨਾਂ ਨੂੰ ਕੁਛ ਲਿਖ ਕੇ ਦਿੱਤਾ ਵੀ ਇਹਨਾਂ ਨੂੰ ਮੈਂ ਟਿਊਬਵੈੱਲ ਕਨੈਕਸ਼ਨ ਦੇ ਦਿੱਤਾ ਜਾਂ ਵੇਚਤਾ, ਕੁਛ ਨਹੀਂ ਲਿਖ ਕੇ ਦਿੱਤਾ। ਇਹਨਾਂ ਨੇ ਕੁਝ ਜਾਅਲੀ ਡਾਕੂਮੈਂਟਸ ਤਿਆਰ ਕਰਕੇ ਟਿਊਬਵੈੱਲ ਕਨੈਕਸ਼ਨ ਆਪਣੇ ਨਾਂ ਤਬਦੀਲ ਕਰਾ ਲਿਆ ਮੇਰੀ ਐਬਸੈਂਸ ਦੇ ਵਿੱਚ। ਜਦੋਂ ਮੈਂ ਇਹਦੀ ਸ਼ਿਕਾਇਤ ਕੀਤੀ, ਆਹ ਰਿਪੋਰਟ ਬਣਾਈ ਹੈਗੀ ਆ ਨਵਾਂ ਸ਼ਹਿਰ ਐਸਸੀ ਨੇ ਵੀ ਸਾਡੇ ਮੁਲਾਜ਼ਮ ਵੀ ਜ਼ਿੰਮੇਵਾਰ ਨੇ, ਤੇ ਚੇਅਰਮੈਨ ਬਿਜਲੀ ਬੋਰਡ ਨੇ ਵੀ ਰਿਪੋਰਟ ਬਣਾਈ ਆ ਵੀ ਆਹ ਪੰਜ ਬੰਦੇ ਸਾਡੇ ਚਾਰ ਜ਼ਿੰਮੇਵਾਰ ਨੇ। ਤੇ ਉਸ ਤੋਂ ਬਾਅਦ ਮੈਂ ਇਹ ਐਸਐਸਪੀ ਨਵਾਂ ਸ਼ਹਿਰ ਨੂੰ ਦਰਖਾਸਤ ਦਿੱਤੀ, ਜਿਹਦੀ ਪੜਤਾਲ ਐਸਪੀ ਹੈੱਡਕੁਆਟਰ ਨਵਾਂ ਸ਼ਹਿਰ ਨੂੰ ਦਿੱਤੀ ਗਈ। ਉਹਨਾਂ ਨੇ ਵੀ ਦੇਖੋ ਆਹ ਲਿਖਿਆ ਬਾਈ ਇਹਨਾਂ ਦੇ ਵਿਰੁੱਧ ਇਹ ਬੰਦੇ ਜ਼ਿੰਮੇਵਾਰ ਨੇ, ਇਹਨਾਂ ਦੇ ਵਿਰੁੱਧ 420, 120 ਬੀ ਦੇ ਤਹਿਤ ਪਰਚਾ ਦਰਜ ਕੀਤਾ ਜਾਵੇ, ਸਿਫਾਰਸ਼ ਕੀਤੀ ਵੀ ਹੈ ਉਹਨਾਂ ਨੇ। ਉਹ ਤੋਂ ਬਾਅਦ ਵੀ ਡੀਏ ਤੋਂ ਰਾਏ ਲਈ ਜਾਵੇ, ਇਹ ਡੀਏ ਕੋਲ ਭੇਜਤੀ। ਡੀਏ ਨੇ ਵੀ ਆਪਣੀ ਰਿਪੋਰਟ ਦਿੱਤੀ ਵੀ ਹੈ ਵੀ ਇਹ ਪਰਚਾ ਦਰਜ ਕੀਤਾ ਜਾਵੇ। ਉਸ ਤੋਂ ਬਾਅਦ ਇਹ ਪੈਂਡਿੰਗ ਰੱਖੀ ਗਈ ਕੁਝ ਦਿਨ, ਫਿਰ ਚੱਕ ਕੇ ਐਨਆਰਆਈ ਵਿੰਗ 'ਚ ਭੇਜਤੀ ਗਈ, ਫਿਰ ਜਲੰਧਰ ਭੇਜਤੀ। ਉਹਨਾਂ ਨੇ ਕਹਿ ਦਿੱਤਾ ਵੀ ਇਹਦੇ ਪਰ ਪਰਚਾ ਨਹੀਂ ਬਣਦਾ ਹੈਗਾ, ਅੰਡਰ ਪ੍ਰੈਸ਼ਰ ਵੀ ਮੁਲਾਜ਼ਮਾਂ ਦੇ ਬਣਦਾ, ਇਹ ਬੰਦੇ ਨੂੰ ਕ੍ਰਿਮੀਨਲ ਕਨਸਪੀਰੈਂਸੀ ਨਹੀਂ ਬਣਦੀ। ਜਦੋਂ ਕਿ 120 ਬੀ ਦੇ ਤਹਿਤ ਵਿੱਚ ਬੈਨੀਫਿਸ਼ਰੀ ਨੂੰ ਤਾਂ ਕੱਢਿਆ ਹੀ ਨਹੀਂ ਜਾ ਸਕਦਾ ਹੈਗਾ ਕਿਸੇ ਵੀ, ਪਰ ਇਸ ਤਰੀਕੇ ਨਾਲ ਇਹ ਨਹੀਂ ਪਤਾ ਕਿਹਦੇ ਦਬਾਅ ਅਧੀਨ ਇਹ ਇਸ ਤਰ੍ਹਾਂ ਰਿਪੋਰਟਾਂ ਗਲਤ ਨਜਾਇਜ਼ ਬਣਾਈਆਂ ਜਾ ਰਹੀਆਂ। ਮੈਂ ਤਾਂ ਇੱਕੋ ਮੰਗ ਕਰਦਾ ਮਾਨਯੋਗ ਮੁੱਖ ਮੰਤਰੀ ਵੀ ਤੁਹਾਡੇ ਕਹਿਣ ਦੇ ਬਾਵਜੂਦ ਵੀ ਇਨਸਾਫ ਨਹੀਂ ਮਿਲ ਰਿਹਾ ਹੈਗਾ। ਇੱਕ ਪਾਸੇ ਤੁਸੀਂ ਕਹਿ ਰਹੇ ਹੈ ਵੀ ਕਿਸੇ ਵੀ ਕਰਪਟ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਊਗਾ, ਜ਼ੀਰੋ ਟੋਲਰੈਂਸ ਹੈ, ਇਹ ਤਾਂ ਤੁਹਾਡੇ ਹੁਕਮ ਦੇ ਬਾਵਜੂਦ ਵੀ ਇਹ ਕੋਈ ਇਨਸਾਫ ਵਾਲੀ ਗੱਲ ਨਹੀਂ ਹੈਗੀ। ਮੈਂ ਤੁਹਾਨੂੰ ਬੇਨਤੀ ਕਰਦਾ, ਮੇਰੀ ਦਰਖਾਸਤ ਸੀਬੀਆਈ ਤੋਂ ਜਾਂਚ ਕਰਾਉਣ ਲਈ ਪ੍ਰਾਈਮ ਮਿਨਿਸਟਰ ਤੋਂ ਆਈ ਵੀ ਤੁਹਾਡੇ ਕੋਲ ਪੈਂਡਿੰਗ ਪਈ ਆ, ਇਹਨੂੰ ਸੀਬੀਆਈ ਕੋਲ ਭੇਜਿਆ ਜਾਵੇ। ਮੈਨੂੰ ਪੰਜਾਬ ਪੁਲਿਸ ਤੇ ਕੋਈ ਭਰੋਸਾ ਨਹੀਂ ਰਿਹਾ।
ਬਿਲਕੁਲ ਜੀ, ਚੰਦ ਕੁਮਾਰ ਜੀ ਦੀ ਗੱਲ ਸੁਣੀ ਹੈ, ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਜਿਹੜੀ ਕੇਸ ਦੀ ਜਿਹੜੀ ਇਨਕੁਆਇਰੀ ਹੈ ਸੀਬੀਆਈ ਤੋਂ ਜਾਂ ਵਿਜੀਲੈਂਸ ਤੋਂ ਕਰਾਈ ਜਾਵੇ। ਤੇ ਇਹਨਾਂ ਦਾ ਕਹਿਣਾ ਹੈ ਵੀ ਸਾਨੂੰ ਬਿਲਕੁਲ ਭਰੋਸਾ ਨਹੀਂ ਰਿਹਾ, ਕਿਉਂਕਿ ਉੱਚ ਅਧਿਕਾਰੀ ਜਾਂ ਜਿਹੜਾ ਵੀ ਪ੍ਰਸ਼ਾਸਨ ਹੈ ਜਾਂ ਪੈਸੇ ਨਾਲ ਚੱਲਦਾ ਦੱਸਿਆ ਜਾ ਰਿਹਾ ਜਾਂ ਫਿਰ ਪਾਵਰ ਦੇ ਨਾਲ ਚੱਲ ਰਿਹਾ। ਇਸ ਕਰਕੇ ਅਸੀਂ ਵੀ ਚਾਹੁੰਦੇ ਹਾਂ ਕਿ ਬਿਲਕੁਲ ਜਿਵੇਂ ਇਹਨਾਂ ਦੀ ਇੱਕ ਮੰਗ ਹੈ ਕਿ ਇਹਨਾਂ ਦੀ ਜਿਹੜੀ ਰਿਪੋਰਟ ਦੇ ਉੱਤੇ, ਇਹਨਾਂ ਦੀ ਜਿਹੜੀ ਕੇਸ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ ਕਿ ਉਹ ਜਿਹੜੀ ਹੈ ਉੱਚ ਅਧਿਕਾਰੀ, ਜਿਵੇਂ ਮੈਂ ਕਹਿ ਸਕਦਾ ਕਿ ਸੀਬੀਆਈ ਜਾਂ ਵਿਜੀਲੈਂਸ ਦੀ ਮੰਗ ਕੀਤੀ ਜਾ ਰਹੀ ਹੈ। ਹਾਂਜੀ ਚੰਦ ਕੁਮਾਰ ਜੀ।
ਕਰਨੀ ਬਣਦੀ ਹੈ ਵੀ ਜਿਹੜੀ ਸਰਕਾਰੀ ਚਿੱਠੀ 15/3/22 ਨੂੰ ਐਸਐਸਪੀ ਰੂਪਨਗਰ ਕੋਲ ਆਈ ਸੀਗੀ, ਉਹ ਰਿਕਾਰਡ ਚੋਂ ਕਿਹੜੇ ਅਧਿਕਾਰੀ ਨੇ ਗਾਇਬ ਕੀਤੀ ਹੈਗੀ ਹੈ? ਦੂਜਾ ਵੀ ਕਿਹਦੇ ਦਬਾਅ ਅਧੀਨ ਇਹ ਝੂਠੀ ਡੀਡੀਆਰ 32 ਦਰਜ ਕੀਤੀ ਗਈ ਹੈ, ਕਿਸ ਦੇ? ਮੈਂ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਤੰਗ ਆ ਕੇ ਅੱਜ ਮੀਡੀਆ ਦੇ ਰੂਬਰੂ ਹੋ ਰਿਹਾ ਹਾਂ। ਮੇਰੇ ਤੇ ਇੱਕ ਸਾਜ਼ਿਸ਼ ਦੇ ਤਹਿਤ ਝੂਠੇ ਪਰਚੇ ਦਰਜ ਕੀਤੇ ਗਏ ਸਨ। ਮੈਨੂੰ ਨਜਾਇਜ਼ ਤੌਰ ਤੇ ਹਿਰਾਸਤ ਵਿੱਚ ਵੀ ਰੱਖਿਆ ਗਿਆ ਸੀ।
ਜਿਨ੍ਹਾਂ ਦਾ ਖੁਲਾਸਾ ਮੈਂ ਅੱਜ ਕਰ ਰਿਹਾ ਹਾਂ। ਸਰਕਾਰ ਦੁਆਰਾ ਪੁਲਿਸ ਕੋਲ ਇੰਨੀ ਪਾਵਰ ਦਿੱਤੀ ਹੋਈ ਹੈ ਕਿ ਕਿਸੇ ਵੀ ਵਿਅਕਤੀ ਨੂੰ, ਨਿਰਦੋਸ਼ ਵਿਅਕਤੀ ਨੂੰ ਪੁਲਿਸ ਅਧਿਕਾਰੀ ਫੜ ਕੇ ਜੇਲ੍ਹ ਭੇਜ ਸਕਦਾ ਹੈ ਤੇ ਕਿਸੇ ਵੀ ਦੋਸ਼ੀ ਬਲੀਕ ਮੁਜਰਮ ਵਿਅਕਤੀ ਨੂੰ ਕਲੀਨ ਚਿੱਟ ਦੇ ਕੇ ਛੱਡ ਵੀ ਸਕਦਾ ਹੈ। ਇਹਨਾਂ ਅਧਿਕਾਰਾਂ ਦੀ ਕਈ ਪੁਲਿਸ ਅਧਿਕਾਰੀ ਨਜਾਇਜ਼ ਵਰਤੋਂ ਕਰਕੇ ਸਾਰੇ ਪੁਲਿਸ ਵਿਭਾਗ ਨੂੰ ਬਦਨਾਮ ਕਰਦੇ ਆ। ਅਜਿਹੇ ਹੀ ਤਿੰਨ ਅਧਿਕਾਰੀ ਸੀਗੇ ਜਿਨ੍ਹਾਂ ਦੇ ਨਾਮ ਹੈ ASI Simarjeet Singh, SI Rupinder Singh, DSP Gurdev Singh. ਇਹਨਾਂ ਨੇ ਮਿਤੀ 22/7/22 ਨੂੰ ਦੋਸ਼ੀ ਵਿਅਕਤੀਆਂ ਤੇ ਕਾਰਵਾਈ ਕਰਨ ਦੀ ਬਜਾਏ ਚਮਕੌਰ ਸਾਹਿਬ ਵਿਖੇ ਝੂਠੀ DDR 32 ਦਰਜ ਕੀਤੀ ਹੈ। ਇਸ ਸੰਬੰਧ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ 6/4/22 ਨੂੰ ਜਾਂਚ ਕਰਕੇ ਕਾਰਵਾਈ ਕਰਨ ਦੇ ਹੁਕਮ ਵੀ ਦਿੱਤੇ ਸਨ, ਪਰ ਇਹਨਾਂ ਅਧਿਕਾਰੀਆਂ ਨੇ ਮੁੱਖ ਮੰਤਰੀ ਦੇ ਹੁਕਮ ਦੀ ਵੀ ਪਰਵਾਹ ਨਹੀਂ ਕੀਤੀ ਹੈਗੀ, ਝੂਠੀ DDR ਦਰਜ ਕੀਤੀ ਹੈਗੀ ਹੈ। ਜੋ ਚਲਾਇਆ ਹੈ ਉਹਦੇ ਵਿੱਚ ਵੀ ਇੱਕ ਵੀ ਕਾਗਜ਼ ਮੇਰੇ ਵਿਰੁੱਧ ਨਹੀਂ ਲੱਗਿਆ ਹੋਇਆ ਹੈਗਾ, ਜਿਹਨੂੰ ਮਾਨਯੋਗ ਹਾਈ ਕੋਰਟ ਨੇ 31/10/23 ਨੂੰ ਕਾਰਵਾਈ ਤੇ ਸਟੇ ਲਗਾ ਦਿੱਤੀ ਸੀਗੀ। ਮੈਂ ਕੁਝ ਜ਼ਮੀਨ ਸਮਿਤ ਸੂਦ ਨਾਂ ਦੇ ਵਿਅਕਤੀ ਨੂੰ ਵੇਚੀ ਸੀਗੀ ਤੇ ਉਹਨੇ 26/8/20 ਨੂੰ ਮੇਰੇ ਵਿਰੁੱਧ ਇੱਕ ਤਹਿਸੀਲਦਾਰ ਚਮਕੌਰ ਸਾਹਿਬ ਦੇ ਕੋਲ ਤਕਸੀਮ ਦਾ ਕੇਸ ਪਾਤਾ, ਜਿਹਦਾ ਫੈਸਲਾ ਤਹਿਸੀਲਦਾਰ ਚਮਕੌਰ ਸਾਹਿਬ ਵੱਲੋਂ 23/12/21 ਨੂੰ ਕੀਤਾ ਗਿਆ। ਮੇਰੇ ਕਬਜ਼ੇ ਵਾਲੀ ਜ਼ਮੀਨ ਤੇ ਮਕਾਨ ਕਿਸੇ ਹੋਰ ਵਿਅਕਤੀ ਨੂੰ ਦੇ ਦਿੱਤਾ ਤੇ ਮੈਨੂੰ ਹਿੱਸਾ ਘਟੀਆ ਜ਼ਮੀਨ ਪਾਣੀ ਵਿੱਚ ਦੇ ਦਿੱਤਾ, ਜਦੋਂ ਕਿ ਮਕਾਨ ਉਸਾਰੀ ਕੀਤੇ ਰਕਬੇ ਦੀ ਤਕਸੀਮ ਕਰਨਾ ਤਹਿਸੀਲਦਾਰ ਦੇ ਅਧਿਕਾਰ ਖੇਤਰ ਵਿੱਚ ਨਹੀਂ ਆਉਂਦਾ। ਫਿਰ ਵੀ ਉਹਨੇ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਕੇ ਇਹਦੀ ਤਕਸੀਮ ਕੀਤੀ ਹੈ, ਜਦੋਂ ਕਿ ਸਿਵਲ ਕੋਰਟ ਦਾ ਮਾਮਲਾ ਸੀਗਾ। ਤਹਿਸੀਲਦਾਰ ਦੇ ਹੁਕਮ ਦੀ ਕਾਪੀ ਲੈਣ ਲਈ 6 ਜਨਵਰੀ 2022 ਨੂੰ ਸਾਡੇ ਵੱਲੋਂ ਅਪਲਾਈ ਕੀਤਾ ਗਿਆ, ਜਿਹਦੀ ਕਾਪੀ ਦੇਣ ਲਈ 20 ਜਨਵਰੀ ਤਰੀਕ 2022 ਤਰੀਕ ਦਿੱਤੀ ਗਈ, ਪਰ ਤਹਿਸੀਲਦਾਰ ਵੱਲੋਂ 2 ਮਾਰਚ 2022 ਨੂੰ ਇਹ ਕਾਪੀ ਤਿਆਰ ਕੀਤੀ ਗਈ ਅਤੇ 7 ਮਾਰਚ 2022 ਨੂੰ ਕਾਪੀ ਇਹ ਸਾਨੂੰ ਦਿੱਤੀ ਗਈ। ਤਹਿਸੀਲਦਾਰ ਦੇ ਹੁਕਮ ਵਿਰੁੱਧ 9 ਮਾਰਚ 2022 ਨੂੰ SDM Chamkaur Sahib ਦੇ ਕੋਲ ਅਪੀਲ ਪਾ ਦਿੱਤੀ ਗਈ, ਪਰ ਤਹਿਸੀਲਦਾਰ ਚਮਕੌਰ ਸਾਹਿਬ ਨੇ, ਚੇਤਨ ਬੰਗੜ ਨੇ ਹੁਕਮ ਦੀ ਕਾਪੀ ਮੈਨੂੰ ਮਿਲਣ ਤੋਂ ਪਹਿਲਾਂ ਹੀ ਅਤੇ ਮੇਰਾ ਅਪੀਲ ਪਾਉਣ ਦਾ ਸਮਾਂ ਲੰਘਣ ਤੋਂ ਪਹਿਲਾਂ ਹੀ ਸਨਦ ਤਕਸੀਮ ਤੇ ਕਬਜ਼ਾ ਵਾਰੰਟ ਜਾਰੀ ਕਰ ਦਿੱਤਾ, ਜਿਹਦੇ ਆਧਾਰ ਤੇ ਮਿਤੀ 13/3/22 ਨੂੰ ਸਮਿਤ ਸੂਦ ਨਾਂ ਦੇ ਵਿਅਕਤੀ ਨੇ ਮੇਰੇ ਖੇਤਾਂ ਵਿੱਚ ਮਕਾਨ ਵਿੱਚ ਰਹਿੰਦੇ ਸ਼ਿਵਪੂਜ ਨਾਂ ਦੇ ਵਿਅਕਤੀ ਨੂੰ ਅਗਵਾ ਕਰ ਲਿਆ ਕੁਝ ਬੰਦੇ ਲਿਜਾ ਕੇ, ਤੇ ਉੱਥੇ ਘਰੇਲੂ ਪਿਆ ਸਮਾਨ ਤੇ ਖੇਤੀਬਾੜੀ ਦੇ ਸੰਦ ਚੋਰੀ ਕਰਕੇ ਲੈ ਗਏ ਤੇ ਮਕਾਨ JCB machine ਨਾਲ ਢਾਹ ਦਿੱਤਾ। ਉਹ ਤੋਂ ਬਾਅਦ ਟਿਊਬਵੈੱਲ ਕਨੈਕਸ਼ਨ ਨੂੰ ਗੈਰ ਕਾਨੂੰਨੀ ਢੰਗ ਨਾਲ ਪੱਟ ਕੇ ਹੋਰ ਪਾਸੇ ਸ਼ਿਫਟ ਕਰ ਦਿੱਤਾ। 15/3/22 ਨੂੰ ਮੈਨੂੰ ਪਤਾ ਲੱਗਣ ਤੇ ਤੌਰ ਤੇ ਭੇਜੀ ਤੇ ਉਸ ਤੋਂ ਬਾਅਦ 19/5/22 ਨੂੰ ਇਹਦੀ ਸ਼ਿਕਾਇਤ ਮਾਨਯੋਗ ਡਿਪਟੀ ਕਮਿਸ਼ਨਰ ਰੂਪਨਗਰ ਨੂੰ ਦਿੱਤੀ ਗਈ, ਪਰ ਇਸ ਸੰਬੰਧੀ ਕੋਈ ਵੀ ਪੜਤਾਲ ਨਹੀਂ ਕੀਤੀ ਗਈ, ਨਾ ਹੀ ਮੇਰੀ ਸਟੇਟਮੈਂਟ ਰਿਕਾਰਡ ਕੀਤੀ ਗਈ। ਪਰ ਉਸ ਤੋਂ ਬਾਅਦ 22/7/22 ਨੂੰ ਇਹਨਾਂ ਕਰਪਟ ਅਧਿਕਾਰੀਆਂ ਨੇ ਮੇਰੇ ਵਿਰੁੱਧ ਰਪਟ ਨੰਬਰ 32 ਝੂਠੀ ਦਰਜ ਕਰ ਦਿੱਤੀ ਥਾਣਾ ਚਮਕੌਰ ਸਾਹਿਬ ਵਿਖੇ, ਜਿਹਨੂੰ ਮਾਨਯੋਗ ਹਾਈ ਕੋਰਟ ਨੇ 31/10/23 ਨੂੰ ਜਿਹਦੀ ਕਾਰਵਾਈ ਤੇ ਰੋਕ ਲਗਾ ਦਿੱਤੀ ਸੀਗੀ। ਉਸ ਤੋਂ ਬਾਅਦ 2023 ਦੇ ਵਿੱਚ ਮੈਂ ਮਾਨਯੋਗ ਐਸਐਸਪੀ ਨੂੰ ਇਹਦੀ ਦੁਬਾਰਾ ਜਾਂਚ ਕਰਨ ਲਈ ਦਰਖਾਸਤ ਦਿੱਤੀ ਕਿ ਇਹਦੀ ਦੁਬਾਰਾ ਜਾਂਚ ਕੀਤੀ ਜਾਵੇ, ਜੋ ਕਿ ਮਾਨਯੋਗ ਐਸਐਸਪੀ ਰੂਪਨਗਰ ਵੱਲੋਂ ਐਸਪੀ ਡੀ ਰੂਪਨਗਰ ਨੂੰ ਭੇਜੀ ਗਈ, ਜਿਨ੍ਹਾਂ ਨੇ ਆਪਣੀ ਪੜਤਾਲੀਆ ਰਿਪੋਰਟ ਮਿਤੀ 25/1/24 ਨੂੰ ਐਸਐਸਪੀ ਰੂਪਨਗਰ ਨੂੰ ਪੇਸ਼ ਕਰ ਦਿੱਤੀ ਕਿ ਇਹਨਾਂ ਨੇ ਮਕਾਨ ਢਾਇਆ, ਤਹਿਸੀਲਦਾਰ ਨੇ ਕਾਪੀ ਮਿਲਣ ਤੋਂ ਪਹਿਲਾਂ ਹੀ ਕਬਜ਼ਾ ਵਾਰੰਟ ਜਾਰੀ ਕੀਤਾ, ਸਮਾਨ ਚੋਰੀ ਕੀਤਾ, ਆਹ ਕਾਪੀ ਹੈਗੀ ਆ ਉਹਦੀ, ਡੀਏ ਤੋਂ ਰਾਏ ਲੈ ਕੇ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਪਰ ਡੀਏ ਨੂੰ ਭੇਜਣ ਦੀ ਬਜਾਏ ਦਬਾਅ ਅਧੀਨ ਇਹ ਫਾਈਲ ਐਸਪੀ ਰੁਪਿੰਦਰ ਕੌਰ ਸਰਾਂ ਕੋਲ ਭੇਜ ਦਿੱਤੀ ਗਈ। ਉਹਨਾਂ ਨੇ ਫੇਰ ਸਪਸ਼ਟ ਰਿਪੋਰਟ ਨਹੀਂ ਬਣਾਈ, ਮਕਾਨ ਢਾਹਣ ਸਮਾਨ ਚੋਰੀ ਕਰਨ ਦਾ ਉਹਨਾਂ ਨੇ ਵੀ ਜ਼ਿਕਰ ਕੀਤਾ। ਤੇ ਇਸ ਤੋਂ ਬਾਅਦ 29/2/24 ਨੂੰ ਚੌਂਕੀ ਇੰਚਾਰਜ ਬੇਲਾ ਨੇ ਇਹ ਕੋਰਟ ਦੇ ਵਿੱਚ ਝੂਠੀ ਸਟੇਟਸ ਰਿਪੋਰਟ ਫਾਈਲ ਕੀਤੀ ਹੈ ਕਿ ਇਹਦੇ ਵਿੱਚ ਕੋਈ ਵੀ ਸੱਚਾਈ ਨਹੀਂ, ਕੋਰਟ ਨੂੰ ਵੀ ਗੁੰਮਰਾਹ ਕੀਤਾ। ਇਸ ਤੋਂ ਬਾਅਦ ਇਹ ਫਾਈਲ ਐਸਐਸਪੀ ਮੋਹਾਲੀ ਕੋਲ ਭੇਜ ਦਿੱਤੀ ਗਈ, ਜਿਨ੍ਹਾਂ ਨੇ ਅੱਗੇ ਡੀਐਸਪੀ ਸਿਟੀ 1 ਕੋਲ ਭੇਜਤੀ, ਉਹਨੇ ਵੀ ਦਬਾਅ ਅਧੀਨ ਰਿਪੋਰਟ ਬਣਾਤੀ ਵੀ ਇਹਨੂੰ ਫਾਈਲ ਕੀਤਾ ਜਾਵੇ, ਇਹਦੇ 'ਚ ਕੋਈ ਸੱਚਾਈ ਨਹੀਂ। ਉਸ ਤੋਂ ਬਾਅਦ ਐਸਪੀ ਹੈੱਡਕੁਆਟਰ ਕੋਲ ਆ ਗਈ ਤੇ ਉਹਨਾਂ ਨੇ ਲਿਖਤਾ ਵੀ ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ, ਇਹਨੂੰ ਫਾਈਲ ਕਰ ਦਿੱਤਾ ਜਾਵੇ। ਇਹ ਫਾਈਲ ਹੁਣ ਐਸਪੀ ਡੀ ਰੂਪਨਗਰ ਕੋਲ ਪੈਂਡਿੰਗ ਪਈ ਹੈ ਤੇ ਡੀਸੀ ਰੂਪਨਗਰ ਵੱਲੋਂ ਤਹਿਸੀਲਦਾਰ ਤੇ ਆ ਪੰਜ ਕਰਮਚਾਰੀਆਂ ਨੂੰ ਦੋਸ਼ੀ ਠਹਿਰਾਇਆ ਗਿਆ ਹੈ ਵੀ ਇਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਆਪਣੀ ਰਿਪੋਰਟ ਦੇ ਵਿੱਚ, ਪਰ ਅਜੇ ਤੱਕ ਕਿਸੇ ਵਿਰੁੱਧ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕੇਸ ਦੇ ਵਿੱਚ ਸਿੱਧੇ ਤੌਰ ਤੇ ਕਈ ਪੁਲਿਸ ਅਧਿਕਾਰੀਆਂ ਤੇ ਵੱਡੇ ਲੀਡਰਾਂ ਦੀ ਸ਼ਮੂਲੀਅਤ ਆ।
ਇਹਦੀ ਜਾਂਚ ਕੀਤੀ ਜਾਵੇ ਕਿ ਇਹ ਕਿਹਦੇ ਕਹਿਣ ਤੇ, ਕਿਹੜੇ, ਸੌਰੀ, ਕਿਹੜੇ ਅਧਿਕਾਰੀ ਨੇ ਇਹ ਚਿੱਠੀ 15/3/22 ਨੂੰ ਜਿਹੜੀ ਭੇਜੀ ਗਈ ਸੀਗੀ, ਰਿਕਾਰਡ ਦੇ ਵਿੱਚੋਂ ਗਾਇਬ ਕੀਤੀ ਹੈ। ਕਿਹਦੇ ਕਹਿਣ ਤੇ, ਕਿਸ ਦੇ ਦਬਾਅ ਅਧੀਨ ਇਹਨਾਂ ਅਧਿਕਾਰੀਆਂ ਨੇ ਝੂਠੀ ਡੀਡੀਆਰ ਰਪਟ ਨੰਬਰ 32 ਦਰਜ ਕੀਤੀ ਹੈ? ਕਿਹਦੇ ਦਬਾਅ ਅਧੀਨ ਹੁਣ ਇਹ ਝੂਠੀਆਂ ਰਿਪੋਰਟਾਂ ਬਣਾਈਆਂ ਗਈਆਂ ਹਨ? ਇਹ ਸਾਰਿਆਂ ਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ, ਕਿਉਂਕਿ ਇਹਦੇ ਵਿੱਚ ਕਈ ਪੁਲਿਸ ਅਧਿਕਾਰੀਆਂ ਦੀ ਸ਼ਮੂਲੀਅਤ ਹੈ। ਮੈਨੂੰ ਪੰਜਾਬ ਪੁਲਿਸ ਤੋਂ ਇਨਸਾਫ ਮਿਲਣ ਦੀ ਕੋਈ ਆਸ ਨਹੀਂ ਹੈਗੀ। ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਮੇਰੀ ਦਰਖਾਸਤ ਤੁਹਾਡੇ ਕੋਲ ਪਾਰਲੀਮੈਂਟਰੀ ਅਫੇਅਰ ਰਾਹੀਂ ਆਈ ਹੋਈ ਜਾਂਚ ਕਰਨ ਲਈ ਸੀਬੀਆਈ ਤੋਂ ਪੈਂਡਿੰਗ ਪਈ ਆ, ਤੇ ਆਪ ਜੀ ਨੂੰ ਬੇਨਤੀ ਹੈ ਕਿ ਜਿਹੜੀ ਪੰਜਾਬ ਪੁਲਿਸ ਆਪ ਦੇ ਕਹਿਣ ਤੇ ਵੀ ਇਹਨਾਂ ਨੇ ਕੋਈ ਜਾਂਚ ਨਹੀਂ ਕੀਤੀ, ਝੂਠੀ ਡੀਡੀਆਰ ਦਰਜ ਕੀਤੀ ਹੈ, ਇਹਦੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।